ਇਹ ਵੀਡੀਓ ਹੈ ਜੀ ਜੈਂਤੀ ਦੇਵੀ ਡੈਮ ਦੀ। ਜੈਂਤੀ ਡੈਮ ਇਹ ਪੈ ਜਾਂਦਾ ਆ ਮੁੱਲਾਂਪੁਰ ਦੇ ਕੋਲੇ, ਨਿਊ ਚੰਡੀਗੜ੍ਹ ਦੇ ਵਿੱਚ ਨਾਲ ਪੈਂਦਾ ਏ। ਉੱਥੇ ਦੀ ਵੀਡੀਓ ਏ। ਉੱਥੇ ਇੱਕ ਬਹੁਤ ਵੱਡਾ ਡੈਮ ਹੈ ਤੇ ਉੱਥੋਂ ਜਦੋਂ ਪਾਣੀ ਛੱਡਿਆ ਗਿਆ ਨਾ ਤੇ ਬੰਦੇ ਉੱਧਰ ਫਸ ਗਏ ਤੇ ਜੀ। ਤੇ ਹੁਣ ਆਹ ਦੇਖੋ, ਬੰਦੇ ਨੂੰ ਆਵਾਜ਼ਾਂ ਮਾਰ ਕੇ ਕਿਹਾ ਵੀ ਗਿਆ ਵੀ ਭਾਈ ਰੁਕ ਜਾ, ਪਰ ਇਹ ਨਹੀਂ ਰੁਕਿਆ ਹੈਗਾ। ਆਖਿਰਕਾਰ ਇਹ ਖੈਰ ਇਹ ਬਚ ਤਾਂ ਗਏ ਆ, ਪਰ ਇੱਕ ਗੱਡੀ ਇਹਨਾਂ ਦੀ ਬਿਲਕੁਲ ਪਾਣੀ 'ਚ ਰੁੜ ਗਈ ਹੈ। ਇਹ ਫੁਕਰੀ ਵੀ ਮਾਰ ਲੈਂਦੀ ਹੈ, ਝਮਲੌਟਬਾਜੀ ਵੀ ਮਾਰ ਲੈਂਦੀ ਹੈ, ਇਹਨਾਂ ਨੇ ਉਹੀ ਚੀਜ਼ ਕਰੀ ਹੈ। ਹੁਣ ਜੇ ਇਹ ਕਹਿਣ ਤੇ ਰੁਕ ਜਾਂਦੇ ਤਾਂ ਸ਼ਾਇਦ ਇਹ ਬਚ ਜਾਂਦੇ। ਹੁਣ ਦੇਖੋ ਗੱਡੀ ਦੇ ਕਿਸ ਤਰ੍ਹਾਂ ਕੁਲਫੀਆਂ ਖਾਂਦੀ ਜਾਂਦੀ ਹੈ।
ਨਿਕਲ ਜਾ ਪਰਾਂ, ਨਿਕਲ।
ਹੁਣ ਉਹਨਾਂ ਨੂੰ ਕਿਹਾ ਵੀ ਭਾਈ ਪਰਲੇ ਪਾਸੇ ਰੁਕ ਜਾਓ। ਤੁਸੀਂ ਦੇਖੋ ਵੀਡੀਓ। ਹੁਣ ਬੰਦੇ ਜੇ ਰੁਕ ਜਾਂਦੇ ਭਲਾ ਤਾਂ ਇਹਨਾਂ ਦਾ ਨੁਕਸਾਨ ਨਾ ਹੁੰਦਾ। ਹਲੇ ਵੀ ਹੱਥ ਖੜਾ ਕਰਦਾ ਆ।
ਭੈਣ ਦੇ ਨਾਲੇ ਨਾ ਕਰ ਰਹੇ।
ਇਹ ਇਹ 'ਚ ਪਾਣੀ ਕਦੇ ਕਦੇ ਆਉਂਦਾ ਆ, ਹਰ ਟਾਈਮ ਪਾਣੀ ਨਹੀਂ ਆਉਂਦਾ ਹੈਗਾ। ਹੁਣ ਬਰਸਾਤਾਂ ਦਾ ਟਾਈਮ ਹੈ, ਤਾਂ ਕਰਕੇ ਪਾਣੀ ਇੱਧਰ ਬਹੁਤ ਵਧੀਆ ਹੋਇਆ ਆ। ਉੱਪਰੋਂ ਉੱਥੇ ਵੀ ਜਿਹੜਾ ਪਾਣੀ ਆਉਂਦਾ ਉੱਪਰੋਂ ਹਿਮਾਚਲ ਤੋਂ ਆਉਂਦਾ, ਪਹਾੜ ਵਾਲੀ ਸਾਈਡ ਤੋਂ, ਉੱਧਰੋਂ ਇਹ ਪਾਣੀ ਪਾਣੀ ਆਉਂਦਾ ਤੇ ਉੱਥੇ ਵੀ ਇੱਕ ਡੈਮ ਬਣਾਇਆ ਹੋਇਆ ਤਾ, ਉੱਥੇ ਇਹ ਸਾਰਾ ਹੋਇਆ ਕੰਮ ਜਿਹੜਾ ਹੋਇਆ ਇਹ।
ਪਾਣੀ ਵੱਧ ਗਿਆ ਹੋਰ।
ਜੇ ਕਿਤੇ ਇਹਨਾਂ ਨੂੰ ਇਹ ਤਾਂ ਵੀ ਗੱਡੀ ਨਿਕਲ ਜਾਣੀ, ਹੁਣ ਦੇਖੋ ਗੱਡੀ ਦੂਰ ਜਾ ਕੇ ਰੁਕੇ ਜਾ ਕੇ ਇਹ।
ਉਹ ਪਰਾਂ ਨਾ ਹੋ ਜਾ।
ਰੱਸਾ ਰੁੱਸਾ ਘੇਰੋ ਇਹਨਾਂ ਨੂੰ।
ਜੇ ਕਿਤੇ ਰੁਕ ਜਾਂਦੇ ਤਾਂ ਸ਼ਾਇਦ ਇਹਨਾਂ ਦਾ ਬਚਾਅ ਹੋ ਜਾਂਦਾ।
ਪਾਣੀ ਵੱਧ ਗਿਆ ਹੋਰ। ਗੱਡੀ ਹਿਲਾ ਦੇਣੀ ਹੈ ਪਾਣੀ ਨੇ।
ਇਹ ਵੀਡੀਓ ਹੈਗੀ ਚੰਡੀਗੜ੍ਹ ਦੀ, ਘਨਾਸ ਦੇ ਕੋਲ ਪੈਂਦਾ ਆ, ਚੰਡੀਗੜ੍ਹ ਦੀ ਜੜ 'ਤੇ ਪੈ ਜਾਂਦਾ ਬਿਲਕੁਲ ਇਹ।
ਪਾਣੀ ਵੱਧ ਗਿਆ। ਉਹ ਰੱਸਾ ਰੱਸਾ ਘੇਰ ਦੋ ਕਹਿੰਦੇ ਭੈਣ।
ਉਹ ਪਰਾਂ ਨੂੰ ਯਾਰ, ਖੜੇ
ਪਹਾੜੀ ਏਰੀਆ ਉਧਰ ਨੂੰ, ਛੋਟੇ ਛੋਟੇ ਪਹਾੜ ਬਣੇ ਹੋਏ ਆ,
ਉਹ ਰੱਸਾ ਰੁੱਸਾ ਘੇਰ ਦੋ।
ਉਹ ਉਹਨਾਂ ਦਾ ਫੜ ਲੈ।
ਉੱਥੇ ਇਹ ਡੈਮ ਹੈ। ਜੈਂਤੀ ਦੇਵੀ ਭਰ ਕੇ ਦੇਖ ਸਕਦੇ ਆ, ਉੱਥੇ ਇੱਕ ਪਿੰਡ ਹੈ ਛੋਟਾ ਜਿਹਾ ਜੈਂਤੀ ਮਾਜਰੀ, ਉੱਥੇ ਇਹ ਡੈਮ ਬਣਿਆ ਹੋਇਆ ਹੈ।
ਯਾਰ ਉਸ ਨੂੰ ਕਰ।
ਕੱਢੋ।
ਉੱਥੋਂ ਛੱਡਿਆ ਗਿਆ ਤਾਂ ਪਾਣੀ ਇਹ।
ਉਹ ਪਰਾਂ ਨੂੰ ਹੋ ਜਾ।
ਰੱਸਾ ਰੁੱਸਾ ਘੇਰੋ ਇਹਨਾਂ ਨੂੰ।
ਹੋਰ ਵੀ ਬੰਦੇ ਖੜੇ ਆ ਤੇ ਇਹ ਦੇਖ ਲਓ, ਇਹਨਾਂ ਤੋਂ ਵੀ ਖੜਿਆ ਨਹੀਂ ਗਿਆ ਹੈਗਾ। ਜੇ ਕਿਤੇ ਖੜ ਜਾਂਦੇ ਤਾਂ ਇਹ ਇੰਨਾ ਨੁਕਸਾਨ ਨਾ ਕਰਾਉਂਦੇ।
ਪਾਣੀ ਵੱਧ ਗਿਆ ਹੋਰ। ਪਾਣੀ ਵੱਧ ਗਿਆ। ਉਹ ਰੱਸਾ ਰੁੱਸਾ ਘੇਰ ਦੋ ਕਹਿੰਦੇ ਭੈਣ।
ਜੇ ਕਿਤੇ ਆ ਜੀਪ ਜੀ ਕੋਲ ਨਾ ਹੁੰਦੀ ਫਿਰ ਇਹ ਵਿੱਚੇ ਹੜ ਜਾਣ। ਜੇ ਕਿਤੇ ਇੱਕ ਅੱਧੇ ਦਾ ਹੱਥ ਵੀ ਛੁੱਟ ਜਾਂਦਾ ਤਾਂ ਵੀ
ਉਹ ਪਰਾਂ ਨੂੰ ਯਾਰ, ਖੜੇ ਬੰਦੇ ਦੇਖ ਰਹੇ।
ਉਹ ਰੱਸਾ ਰੁੱਸਾ ਘੇਰ ਦੋ ਰੱਸਾ।
ਇਹ ਪਾਣੀ ਦੇ ਨਾਲ ਲੈ ਕੇ ਜਾਣਾ ਸੀ।
ਉਹ ਉਹਨਾਂ ਦਾ ਫੜ ਲੈ। ਉਹ ਰੱਸਾ ਆਉਣਾ, ਰੱਸਾ ਗਏ।
ਬਸ ਗਲਤੀ ਨਾਲ ਤਿਲਕ ਨਾ ਜਾਵੇ ਕੋਈ ਵੀ ਗਲਤੀ ਨਾਲ। ਉਹ ਪਰ ਰੱਸਾ ਉਹਦੇ ਨਾਲ ਬੰਨਿਆ ਹੋਇਆ ਗੱਡੀ ਨਾਲ ਹੁਣ। ਬਸ ਗਲਤੀ ਨਾਲ ਤਿਲਕ ਨਾ ਜਾਵੇ ਕੋਈ ਵੀ ਗਲਤੀ ਨਾਲ। ਉਹ ਪਰ ਰੱਸਾ ਉਹਦੇ ਨਾਲ ਬੰਨਿਆ ਹੋਇਆ ਗੱਡੀ ਨਾਲ ਹੁਣ।